ਐਂ ਜਿਹੜਾ ਵੱਡਾ ਹੁੰਦਾ, ਇਹ ਸਮਝਦਾਰੀ ਹੁੰਦੀ ਹੈ, ਠੀਕ ਹੈ। ਚਲੋ ਹੁਣ ਤੁਹਾਡੇ ਸਾਹਮਣੇ ਮਤਲਬ ਜਿਹੜੀ ਤੁਹਾਨੂੰ ਦਿਖਾਉਣਾ ਹੈ, ਮਤਲਬ ਜਾਦੂ ਸਟਿੱਕ ਦੀ ਮਾਸਟਰ ਜੀ ਦਿਖਾਉਣਗੇ, ਇਹਨਾਂ ਗੱਲਾਂ ਦਾ ਧਿਆਨ ਰੱਖੋ, ਠੀਕ ਹੈ। ਓਕੇ।
ਜਿਵੇਂ ਤੁਹਾਨੂੰ ਬਾਈ ਜੀ ਨੇ ਦੱਸਿਆ, ਗੱਲਾਂ ਤੁਹਾਨੂੰ ਸਮਝਾਈਆਂ, ਇਹਦੇ ਨਾਲ ਨਾਲ ਇੱਕ ਗੱਲ ਹੋਰ ਹੈ, ਤੁਸੀਂ ਪੜ੍ਹਦੇ ਹੋ ਸਾਰੇ, ਹੋਰ ਵੀ ਸਾਡਾ ਸਮਾਜ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ ਪੜ੍ਹਿਆ ਲਿਖਿਆ ਹੈ, ਸਮਾਜ ਸਾਡਾ ਬਹੁਤ ਪੜ੍ਹ ਗਿਆ, ਪਰ ਸਾਡੀ ਪੜ੍ਹਾਈ ਕਿੱਥੋਂ ਕੁ ਤੱਕ ਹੈ? ਸਿਰਫ ਸਕੂਲ ਦੀਆਂ ਕਿਤਾਬਾਂ ਤੱਕ। ਇੱਕ ਪੜ੍ਹਾਈ ਹੋਰ ਹੁੰਦੀ ਹੈ, ਉਹ ਹੁੰਦੀ ਹੈ ਸਮਾਜ ਦੀ ਪੜ੍ਹਾਈ, ਸਮਾਜਿਕ ਪੜ੍ਹਾਈ। ਜਦੋਂ ਸਕੂਲ ਦੇ ਵਿੱਚੋਂ ਕਾਲਜ, ਕਾਲਜ ਤੋਂ ਯੂਨੀਵਰਸਿਟੀ, ਯੂਨੀਵਰਸਿਟੀ ਨਿਕਲ ਕੇ ਅੱਗੇ ਫਿਰ ਨੌਕਰੀ ਤੇ ਆ ਗਏ, ਡਿਗਰੀ ਕਰਕੇ, ਡਿਪਲੋਮਾ ਲੈ ਕੇ ਨੌਕਰੀ ਤੇ ਆ ਗਏ, ਨੌਕਰੀ ਲੱਗ ਗਏ। ਸਾਡੇ ਸਮਾਜ ਦਾ ਇੱਕ ਐਦਾਂ ਦਾ ਹੈਗਾ, ਜਦੋਂ ਬੱਚੇ ਨੂੰ ਪੜ੍ਹਾਉਂਦੇ ਵੀ ਬੱਚਾ ਕਿਸੇ ਚੰਗੀ ਨੌਕਰੀ ਲੱਗ ਜੇ, ਚੰਗੀ ਤਨਖਾਹ ਆਉਣ ਲੱਗ ਜੂਗੀ ਤੇ ਜ਼ਿੰਦਗੀ ਵਧੀਆ ਸੌਖੀ ਹੋ ਜੂਗੀ। ਪਰ ਅਕਸਰ ਜਿਹੜਾ ਸਮਾਜਿਕ ਦਾਇਰਾ ਹੈਗਾ, ਸਮਾਜ ਦੀ ਜਿਹੜੀ ਪੜ੍ਹਾਈ ਹੈ, ਉਹ ਸਮਾਜ ਦੀ ਪੜ੍ਹਾਈ ਸਾਡੀ ਨਾ ਤਾਂ ਸਕੂਲਾਂ 'ਚ ਕਰਾਈ ਜਾਂਦੀ ਹੈ, ਨਾ ਕਿਸੇ ਕਾਲਜਾਂ ਯੂਨੀਵਰਸਿਟੀਆਂ 'ਚ ਕਰਾਈ ਜਾਂਦੀ ਹੈ।
ਹੈ ਹੀ ਨਹੀਂ ਤਾਂ।
ਪਰ ਜਦੋਂ ਉਹ ਸਮਾਜ ਦੇ ਵਿੱਚ ਬੰਦਾ ਵਿਚਰਦਾ ਹੈ, ਫਿਰ ਉਹ ਕਿੱਡੇ ਵੀ ਉੱਚੇ ਅਹੁਦੇ ਤੇ ਲੱਗਿਆ ਹੋਵੇ, ਜਦੋਂ ਉਹਦੇ ਸਾਹਮਣੇ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਉਦੋਂ ਬੰਦਾ ਡਗਮਗਾ ਜਾਂਦਾ। ਤੇ ਕਈ ਵਾਰੀ ਉਹ ਬੰਦਾ ਖੁਦਕੁਸ਼ੀ ਤੱਕ ਵੀ ਚਲਾ ਜਾਂਦਾ, ਕਰ ਜਾਂਦਾ ਹੈ। ਵਜ੍ਹਾ ਕੀ ਹੈ ਕਿ ਉਹਨੇ ਸਿਲੇਬਸ ਦੀ ਪੜ੍ਹਾਈ ਤਾਂ ਕਰ ਲਈ, ਉਹਨੇ ਡਿਗਰੀ ਤਾਂ ਲੈ ਲਈ, ਪਰ ਉਹਨੇ ਸਮਾਜ ਦੀ ਪੜ੍ਹਾਈ ਨਹੀਂ ਕੀਤੀ ਤੇ ਨਾ ਹੀ ਉਸ ਨੂੰ ਕਿਸੇ ਨੂੰ ਸਿਖਾਇਆ ਗਿਆ ਬਚਪਨ ਤੋਂ ਬੱਚੇ ਨੂੰ। ਕਿਉਂਕਿ ਜਦੋਂ ਵੱਡਾ ਹੋ ਕੇ ਲਾਈਫ 'ਚ ਅਸੀਂ ਵਿਚਰਨਾ ਹੈ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਦਾ, ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਨੂੰ ਸਾਹਮਣਾ ਕਰਨਾ ਪੈਣਾ, ਸਾਡੇ ਰੂਬਰੂ ਹੋਣਗੀਆਂ। ਤੇ ਜਦੋਂ ਮੁਸ਼ਕਲਾਂ ਸਾਡੇ ਸਾਹਮਣੇ ਆਉਂਦੀਆਂ ਨੇ, ਫਿਰ ਦੋ ਹੀ ਕੰਮ ਹੁੰਦੇ ਆ। ਉਸ ਮੁਸ਼ਕਲ ਦੇ ਹੱਲ ਵਾਸਤੇ ਤਾਂ ਹੁਣ ਉਹਨੂੰ ਕੋਈ ਸੇਧ ਨਹੀਂ ਦਿੱਤੀ ਕਿਸੇ ਨੇ ਵੀ ਤੇਰੀ ਜ਼ਿੰਦਗੀ 'ਚ ਆਹ ਮੁਸ਼ਕਲ ਆ ਗਈ ਹੈ, ਇਹਨੂੰ ਹੱਲ ਕਿਵੇਂ ਕਰਨਾ। ਪੜ੍ਹ ਤਾਂ ਲਿਆ ਉਹ, ਬਹੁਤ ਪੜ੍ਹਾਈ ਕਰ ਲਈ, ਪਰ ਉਹਨੂੰ ਇਹ ਚੀਜ਼ ਸਮਝ ਨਹੀਂ ਆਈ ਵੀ ਮੇਰੇ ਕੋਲ ਕੋਈ ਸਮੱਸਿਆ ਖੜੀ ਹੋ ਗਈ, ਮੈਂ ਇਹਨੂੰ ਹੱਲ ਕਿਵੇਂ ਕਰਨਾ। ਫਿਰ ਉਹ ਕਿੱਥੇ ਜਾਂਦਾ ਹੱਲ ਕੱਢਣ ਵਾਸਤੇ? ਉਹ ਚੇਲਿਆਂ ਕੋਲੇ, ਬਾਬਿਆਂ ਕੋਲੇ, ਤਾਂਤਰਿਕਾਂ ਦੇ, ਜੋਤਸ਼ੀਆਂ ਦੇ। ਜਦੋਂ ਕਿ ਉਹ ਲੋਕ ਅਸਲ ਤਾਂ ਅਨਪੜ੍ਹ ਹੀ ਹੁੰਦੇ ਆ ਤੇ ਵੱਧ ਤੋਂ ਵੱਧ ਕੋਈ ਦੋ ਚਾਰ ਜਮਾਤਾਂ, ਪੰਜ ਜਮਾਤਾਂ ਪੜ੍ਹਿਆ ਹੁੰਦਾ। ਹੁਣ ਇੱਕ ਗ੍ਰੈਜੂਏਟ ਬੰਦਾ, ਉਹਨੂੰ ਜ਼ਿੰਦਗੀ ਦੀ ਸਮੱਸਿਆ ਆ ਗਈ, ਤੇ ਉਹ ਸਮੱਸਿਆ ਦੇ ਹੱਲ ਵਾਸਤੇ ਉਹ ਇੱਕ ਅਨਪੜ੍ਹ ਬੰਦੇ ਕੋਲ ਜਾਂਦਾ, ਪੁੱਛਣ ਜਾਂਦਾ ਵੀ ਮੇਰੇ ਘਰ 'ਚ ਆਹ ਸਮੱਸਿਆ ਆ ਗਈ, ਮੈਨੂੰ ਆਹ ਮੁਸ਼ਕਲ ਆ ਗਈ, ਮੈਂ ਇਹਨੂੰ ਹੱਲ ਕਿਵੇਂ ਕਰਾਂ? ਉਹਦੇ ਕੋਲੋਂ ਉਹਦਾ ਹੱਲ ਪੁੱਛਦਾ। ਵਜ੍ਹਾ ਕੀ ਹੈ? ਕਿਉਂਕਿ ਉਹਨੂੰ ਸਮੱਸਿਆ ਬਾਰੇ ਦੱਸਿਆ ਨਹੀਂ ਗਿਆ। ਇਸੇ ਤਰ੍ਹਾਂ ਵਿਗਿਆਨ ਹੈ। ਅੱਜ ਵਿਗਿਆਨ ਦਾ ਯੁੱਗ ਹੈ, 21ਵੀਂ ਸਦੀ ਹੈ, ਸਾਇੰਸ ਦਾ ਯੁੱਗ ਹੈ। ਹੁਣ ਵਿਗਿਆਨ ਪੜ੍ਹ ਤਾਂ ਲਿਆ ਅਸੀਂ, ਕਿਤਾਬਾਂ 'ਚ ਪੜ੍ਹ ਲਿਆ ਅਸੀਂ, ਸੂਰਜ ਗ੍ਰਹਿਣ ਬਾਰੇ ਜਾਣਕਾਰੀ ਮਿਲ ਗਈ, ਕਿਤਾਬਾਂ ਸਾਨੂੰ ਮਿਲ ਗਈ, ਚੰਦਰਮਾ ਦੇ ਗ੍ਰਹਿਣ ਬਾਰੇ ਜਾਣਕਾਰੀ ਮਿਲ ਗਈ, ਵੀ ਧਰਤੀ ਜਿਹੜੀ ਲੱਗ ਜਾਂਦਾ ਹੈ, ਫਿਰ ਕੀ ਕਰਨ ਲੱਗ ਜਾਂਦੇ ਨੇ? ਫਿਰ ਪੂਜਾ ਪਾਠ, ਪੁੰਨ ਤੇ ਬੜਾ ਕੁਛ ਦਾਨ ਦਖਣਾ ਫਿਰ ਦੇਣੀ ਸ਼ੁਰੂ ਕਰ ਦਿੰਦੇ। ਜਦੋਂ ਕੋਈ ਚੀਜ਼ ਪੜ੍ਹ ਕੇ ਆਏ ਆ, ਪੰਜਵੀਂ ਛੇਵੀਂ ਕਲਾਸ ਦੇ ਵਿੱਚ ਹੀ ਪੜ੍ਹ ਕੇ ਆਏ ਆ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਵੀ ਜ਼ਰੂਰੀ ਹੁੰਦਾ। ਸਾਡਾ ਮਕਸਦ ਜਿਹੜਾ ਹੈਗਾ, ਇਹ ਸਿਰਫ ਮੈਜਿਕ ਟ੍ਰਿਕ ਜਿਹੜੇ ਹੈਗੇ ਆ, ਇਦਾਂ ਦੇ ਬਹੁਤ ਸਾਰੇ ਤਾਂਤਰਿਕ। ਹੁਣ ਤੁਹਾਡੇ ਵਿੱਚੋਂ ਇੱਕ ਜਿੱਥੇ ਮਤਲਬ ਭਗਵੇਂ ਜਿਹੇ ਕੱਪੜੇ ਪਾਏ ਹੋਏ ਨੇ, ਬਾਬਾ ਬਣਿਆ ਹੋਇਆ ਹੈ, ਔਰ ਬਾਬਾ ਇੱਕ ਉਹਨੇ ਥੱਲੇ ਢੋਲੀ ਰੱਖੀ ਹੋਈ ਹੈ, ਢੋਲੀ ਦੇ ਉੱਤੇ ਇੱਕ ਮਟਕਾ ਰੱਖਿਆ, ਮਟਕੇ ਦੇ ਵਿੱਚ ਦੁੱਧ ਪਾਇਆ, ਦੁੱਧ ਉਬਲੀ ਜਾਂਦਾ, ਕੋਈ ਅੱਗ ਨਹੀਂ ਬਲ ਰਹੀ ਉਹ 'ਚ, ਕੋਈ ਅੱਗ ਨਹੀਂ ਬਲ ਰਹੀ, ਕੁਛ ਨਹੀਂ ਕਰ ਰਿਹਾ। ਜਾਂ ਫਿਰ ਉਹਨੇ ਕੀ ਕੀਤਾ, ਉਹਨੇ ਢੋਲੀ ਦੇ ਉੱਤੇ ਇੱਕ ਬਰਫ਼ ਦੀ ਸਿੱਲੀ ਰੱਖੀ ਹੋਈ ਹੈ, ਸਿੱਲੀ ਦੇ ਉੱਤੇ ਇੱਕ ਮਟਕਾ ਰੱਖਿਆ ਹੋਇਆ, ਮਟਕੇ ਵਿੱਚ ਦੁੱਧ ਉਬਲੀ ਜਾਂਦਾ। ਹੁਣ ਤੁਸੀਂ ਕੀ ਸੋਚੋਗੇ ਵੀ ਜਦੋਂ ਆਪਾਂ ਬਰਫ਼ ਦੇ ਉੱਤੇ ਕੋਈ ਚੀਜ਼ ਰੱਖਾਂਗੇ, ਉਹ ਉਬਲੂਗੀ ਕਿ ਠੰਡੀ ਹੋਊਗੀ? ਵੀ ਠੰਡੀ ਹੋਊਗੀ, ਠੰਡੀ ਹੋਊਗੀ। ਪਰ ਉਹ ਬਾਬੇ ਦਾ ਦੁੱਧ ਉਬਲੀ ਜਾਂਦਾ, ਉਹ ਕਿਉਂ ਉਬਲੀ ਜਾਂਦਾ? ਉਹਨੂੰ ਫਿਰ ਸਾਡੇ ਲੋਕ ਕੀ ਸਮਝਣਗੇ? ਚਮਤਕਾਰ, ਵੀ ਕਮਾਲ ਦੀ ਗੱਲ ਹੈ ਵੀ ਬਰਫ਼ ਦੇ ਉੱਤੇ ਤਾਂ ਚੀਜ਼ ਠੰਡੀ ਹੁੰਦੀ ਹੈ, ਬਾਬੇ ਨੇ ਮਟਕਾ ਰੱਖਿਆ ਬਰਫ਼ ਦੇ ਉੱਤੇ, ਸਿੱਲੀ ਦੇ ਉੱਤੇ, ਇਹ ਉਬਾਲੇ ਮਾਰੀ ਜਾਂਦਾ, ਦੁੱਧ ਉਬਲ ਉਬਲ ਕੇ ਬਾਹਰ ਨਿਕਲੀ ਜਾਂਦਾ। ਉਹ ਕੀ ਹੈ? ਉਹ ਵਿਗਿਆਨ ਹੈ, ਇੱਕ ਸਾਇੰਸ ਹੈ। ਅਗਲੀ ਵਾਰੀ ਆਏ ਮੈਂ ਤੁਹਾਨੂੰ ਉਹ ਪ੍ਰੈਕਟੀਕਲੀ ਕਰਕੇ ਦਿਖਾਊਂਗਾ ਬਰਫ਼ ਦੇ ਉੱਤੇ। ਫਿਰ ਕੀ ਹੈ, ਕੋਈ ਬਾਬਾ ਹੈਗਾ, ਉਹਦਾ ਮਟਕਾ ਰੱਖਿਆ ਹੋਇਆ ਹੈ ਪਾਥੀਆਂ ਦੇ ਉੱਤੇ, ਪਾਥੀਆਂ 'ਚ ਅੱਗ ਬਲ ਰਹੀ ਹੈ, ਉਹ ਚੱਕਦਾ ਮਟਕਾ ਸਿਰ 'ਤੇ ਪਾ ਲੈਂਦਾ, ਦੁੱਧ ਉਬਲਦਾ ਉਬਲਦਾ ਲਾਹ ਦਿੰਦਾ। ਹੁਣ ਹੈਰਾਨੀ ਦੀ ਗੱਲ ਲੱਗੂਗੀ ਨਾ ਵੀ ਇੰਨਾ ਯਾਰ ਦੁੱਧ ਤਾਂ ਉਬਲ ਰਿਹਾ ਹੈਗਾ ਉੱਤੇ, ਤੇ ਇੰਨਾ ਮੱਚਦਾ ਮੱਚਦਾ ਦੁੱਧ ਪਾ ਲਿਆ, ਬਾਬੇ ਨੂੰ ਕੁਛ ਨਹੀਂ ਹੋਇਆ, ਬਾਬਾ ਤਾਂ ਮੱਚਿਆ ਹੀ ਨਹੀਂ, ਇਹਦੇ ਪਿੰਡੇ ਤੇ ਨਿਸ਼ਾਨ ਵੀ ਨਹੀਂ ਪਿਆ। ਉਹ ਵੀ ਵਿਗਿਆਨ ਹੈ। ਔਰ ਇਹ ਵਿਗਿਆਨ ਪੜ੍ਹ ਤਾਂ ਸਾਡੇ ਲੋਕਾਂ ਨੇ ਲਿਆ, ਤੁਸੀਂ ਤਾਂ ਹਜੇ ਬੱਚੇ ਹੋ, ਤੁਸੀਂ ਅੱਗੇ ਜਾ ਕੇ ਵਿਗਿਆਨ ਪੜ੍ਹਨਾ ਹੈ, ਤੇ ਤੁਹਾਨੂੰ ਅੱਜ ਹੀ ਉਸ ਵਿਗਿਆਨ ਬਾਰੇ ਅਸੀਂ ਜਾਣਕਾਰੀ ਦੇਣੀ ਹੈ ਕਿ ਵਿਗਿਆਨ ਦੇ ਪਿੱਛੇ ਕਾਰਨ ਕੀ ਹੈ। ਪਰ ਜਿਹੜੇ ਉਹ ਲੋਕ ਪੜ੍ਹ ਚੁੱਕੇ ਨੇ, ਵਿਗਿਆਨ ਪੜ੍ਹ ਕੇ ਆ ਗਏ ਆ, ਉਹ ਫਿਰ ਹੈਰਾਨ ਹੋਈ ਜਾਂਦੇ ਆ ਵੀ ਇਹ ਬਰਫ਼ ਦੇ ਦੁੱਧ ਕਿਵੇਂ ਉਬਲੀ ਜਾਂਦਾ, ਬਾਬਾ ਗਰਮ ਦੁੱਧ ਨਾਲ ਨਹਾਈ ਕਿਵੇਂ ਜਾਂਦਾ। ਜਾਂ ਅੱਗ ਦੇ ਉੱਤੇ ਐ ਹੱਥ ਕੀਤਾ, ਲੱਕੜਾਂ ਦੇ ਉੱਤੇ ਹੱਥ ਕੀਤਾ ਤੇ ਲੱਕੜਾਂ ਨੂੰ ਅੱਗ ਲੱਗ ਗਈ। ਇਹਨੂੰ ਸਾਰਾ ਚਮਤਕਾਰ ਮੰਨੋਗੇ? ਚਮਤਕਾਰ ਹੀ ਮੰਨੋਗੇ ਨਾ? ਪਰ ਇਹ ਚਮਤਕਾਰ ਨਹੀਂ ਹੈ, ਇਹ ਵਿਗਿਆਨ ਹੈ, ਇਹ ਸਾਇੰਸ ਹੈ। ਇਹਦੇ ਪਿੱਛੇ ਕਿਹੜੀਆਂ ਚੀਜ਼ਾਂ ਕੰਮ ਕਰਦੀਆਂ ਨੇ, ਉਹ ਪ੍ਰੈਕਟੀਕਲੀ ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਅੱਜ ਮੈਂ ਤੁਹਾਨੂੰ ਇੱਕ ਦੋ ਟ੍ਰਿਕ, ਕਿਉਂਕਿ ਮੈਨੂੰ ਵੈਸੇ ਕਿਹਾ ਸੀਗਾ ਨਰਿੰਦਰ ਜੀ ਨੇ ਵੀ ਟ੍ਰਿਕ ਲੈ ਕੇ ਆਇਓ, ਚਲੋ ਮੈਂ ਲਿਆ ਨਹੀਂ, ਇੱਕ ਦੋ ਟ੍ਰਿਕ ਹੀ ਲਿਆ ਹੈਗਾ, ਤੁਹਾਨੂੰ ਟ੍ਰਿਕ ਵੀ ਕਰਕੇ ਦਿਖਾਵਾਂਗੇ ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਆਹ ਮੇਰੇ ਕੋਲ ਇੱਕ ਤਿੰਨ ਰੱਸੀਆਂ ਨੇ, ਇੱਕ ਆ ਸਭ ਤੋਂ ਛੋਟੀ ਹੈ, ਇੱਕ ਆ ਉਸ ਤੋਂ ਵੱਡੀ ਹੈ, ਇੱਕ ਆ ਸਾਰਿਆਂ ਤੋਂ ਵੱਡੀ ਹੈ। ਆਹ ਜਿਹੜੀ ਛੋਟੀ ਰੱਸੀ ਹੈ, ਇਹ ਕੀ ਹੈ? ਇੱਕ ਆਮ ਮਜ਼ਦੂਰ ਹੈ ਜਿਹੜਾ ਦਿਹਾੜੀ ਕਰਦਾ ਹੈ, 5-400 ਰੁਪਇਆ ਕਮਾਉਂਦਾ ਹੈ, ਉਹਦੇ ਨਾਲ ਪਰਿਵਾਰ ਪਾਲਦਾ। ਇਹਦਾ ਟਾਈਮ ਪਾਸ ਜਿਹਾ ਜਿਹੜਾ ਬੜੀ ਮੁਸ਼ਕਲ ਨਾਲ ਹੁੰਦਾ। ਇੱਕ ਆ ਥੋੜ੍ਹਾ ਜਿਹਾ ਦਰਮਿਆਨਾ ਹੈਗਾ, ਵਾਹਵਾ ਜਿਹਾ, ਇਹਨੂੰ ਕੋਈ ਦੁਕਾਨਦਾਰ ਲਾ ਲਓ, ਕੋਈ ਮੁਲਾਜ਼ਮ ਲਾ ਲਓ, ਜਿਹਦੀ ਚੰਗੀ ਆਮਦਨ ਹੈ, ਵਧੀਆ ਆਮਦਨ ਹੈ, ਉਹਦਾ ਵਧੀਆ ਸੋਹਣਾ ਗੁਜ਼ਾਰਾ ਹੁੰਦਾ, ਉਹਦੇ ਕੋਲ ਗੱਡੀ ਵੀ ਹੈਗੀ ਹੈ, ਪਰ ਬਹੁਤਾ ਇਹਦੇ ਕੋਲ ਵੀ ਹੈਗੀ। ਇੱਕ ਆ ਉਸ ਤੋਂ ਵੱਡੀ ਰੱਸੀ ਹੈ, ਇਹ ਸਭ ਤੋਂ ਧਨਾਢ ਬੰਦਾ ਹੈ, ਜਿਹਦੇ ਕੋਲ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਪਿਆ, ਕਿੱਥੇ ਕਿੱਥੇ ਪਿਆ। ਹੁਣ ਤਿੰਨ ਵਰਗ ਨੇ ਸਾਡੇ ਸਮਾਜ ਦੇ ਵਿੱਚ। ਅਸੀਂ ਕਹਿੰਦੇ ਹਾਂ ਵੀ ਜਿਹੜੇ ਇਹ ਤਿੰਨੇ ਵਰਗ ਨੇ, ਇਹ ਇੱਕ ਬਰਾਬਰ ਹੋ ਜਾਣ। ਤੇ ਇਹਨਾਂ ਨੂੰ ਇੱਕ ਬਰਾਬਰ ਕਰਨ ਵਾਸਤੇ ਫਿਰ ਅਸੀਂ ਕੀ ਕਰਨਾ ਹੈਗਾ ਵੀ ਇਹਨਾਂ ਨੂੰ ਅਸੀਂ ਕਹਿੰਦੇ ਵੀ ਇਕੱਠੇ ਕਰ ਲਓ ਸਾਰਿਆਂ ਨੂੰ। ਇਕੱਠੇ ਕਰਕੇ ਇਹਨੂੰ ਇੱਕੋ ਜਿਹਾ ਜਿਹੜਾ ਗਰੀਬ ਕੋਲੇ ਹੈਗਾ ਕੋਈ 5-4 ਹਜ਼ਾਰ ਰੁਪਈਆ, ਉਹ ਵੀ ਲਿਆ ਕੇ ਇੱਥੇ ਢੇਰੀ ਕਰ ਲਓ। ਜਿਹੜਾ ਕੋਈ ਦਰਮਿਆਨਾ ਹੈਗਾ, ਉਹਦੇ ਕੋਲੇ ਲੱਖ 2 ਲੱਖ ਰੁਪਈਆ ਹੈਗਾ, ਉਹ ਵੀ ਲਿਆ ਕੇ ਢੇਰੀ ਕਰ ਲਓ। ਤੇ ਜਿਹਦੇ ਕੋਲੇ ਪੱਤੇ ਨਹੀਂ ਅਰਬਾਂ ਪਤੀ, ਉਹਨੂੰ ਵੀ ਲਿਆ ਕੇ ਢੇਰੀ ਕਰੋ। ਸਾਰਿਆਂ ਨੂੰ ਬਰਾਬਰ ਬਰਾਬਰ ਵੰਡ ਦਿਓ। ਬਰਾਬਰ ਹੋ ਜਾਣਗੇ ਜਿਵੇਂ ਹੋ ਗਏ। ਹੁਣ ਜੇ ਤਿੰਨ ਰੱਸੀਆਂ, ਇੱਕ ਜਮਾਂ ਛੋਟੀ, ਇੱਕ ਵੱਡੀ ਹੈ, ਇੱਕ ਉਸ ਤੋਂ ਵੱਡੀ ਹੈ, ਤਿੰਨੇ ਰੱਸੀਆਂ ਬਰਾਬਰ ਕਰ ਦਿਓ। ਕਿਵੇਂ ਹੋ ਗਈਆਂ? ਪਤਾ ਲੱਗਿਆ ਕਿਸੇ ਨੂੰ? ਨਹੀਂ ਪਤਾ ਲੱਗਿਆ? ਲੱਗਿਆ ਤੁਹਾਨੂੰ? ਹਾਂ, ਦੱਸੋ। ਆ ਜਾਓ, ਆ ਜਾਓ ਉਰੇ, ਆ ਜਾਓ। ਇਹੀ ਚੀਜ਼ ਸਿਖਾਉਣੀ ਹੈ ਤੁਹਾਨੂੰ।
ਚਲੋ, ਨਹੀਂ ਸਮਝ ਆਈ ਤੁਹਾਨੂੰ।
ਕੋਸ਼ਿਸ਼ ਵਧੀਆ ਹੈ।
ਕੋਸ਼ਿਸ਼ ਹੈ, ਔਰ ਇਹ ਕੋਸ਼ਿਸ਼ ਨੂੰ ਤੁਸੀਂ ਜਾਰੀ ਰੱਖੋ।
ਇਹਨੂੰ ਦਿਲਵਰ ਨੂੰ ਸਮਝ ਆਇਆ ਕਿਵੇਂ ਕਿਵੇਂ ਬਰਾਬਰ ਹੋਈਆਂ?
ਕੋਸ਼ਿਸ਼ ਜਾਰੀ ਰੱਖੋ, ਕਿਉਂਕਿ ਕੋਸ਼ਿਸ਼ ਕਰਨ ਦੇ ਨਾਲ ਹੀ ਸਫਲਤਾ ਮਿਲਦੀ ਹੈ। ਤੁਹਾਡਾ ਆਪਾਂ ਮਨੋਰੰਜਨ ਹੀ ਕਰਾਂ, ਤੁਹਾਨੂੰ ਨਾਲ ਨਾਲ ਦੱਸਾਂਗੇ। ਹੁਣ ਤੁਸੀਂ ਇਹ ਦੱਸੋ ਵੀ ਜਾਦੂ ਤੁਹਾਡੇ ਸਿੱਖਣਾ ਕਿਹੜੇ ਕਿਹੜੇ ਨੇ ਆ? ਸਾਰਿਆਂ ਨੇ ਸਿੱਖਣਾ? ਫਿਰ ਐਂ ਕਰਿਓ, ਹੁਣ ਜਦੋਂ ਘਰੇ ਜਾਓਗੇ ਨਾ, ਮੰਮੀ ਨੇ ਜਿਹੜਾ ਨਵਾਂ ਮੰਜਾ ਬੁਣਿਆ, ਉਹਦੀ ਦੌਣ ਵੱਢ ਲਿਓ ਜਾ ਕੇ। ਫਿਰ ਅਗਲਾ ਜਾਦੂ ਤੁਹਾਨੂੰ ਮੰਮੀ ਸਿਖਾ ਦੂਗੀ। ਸਹੀ ਗੱਲ ਹੈ। ਅਸਲ ਦੇ ਵਿੱਚ ਇੱਕ ਹੇਰਾ ਫੇਰੀ ਹੈ, ਇੱਕ ਚਲਾਕੀ, ਇੱਕ ਧੋਖਾ ਹੈ। ਇਹ ਹੇਰਾ ਫੇਰੀ ਸਾਡੇ ਲੋਕਾਂ ਨਾਲ, ਸਾਡੇ ਸਮਾਜ ਨਾਲ, ਉਹ ਚਲਾਕ ਲੋਕ, ਉਹ ਠੱਗ ਲੋਕ ਜਿਹੜੇ ਹੈਗੇ ਆ, ਉਹ ਇਦਾਂ ਦੀ ਚਲਾਕੀ ਕਰਕੇ ਹੇਰਾ ਫੇਰੀ ਕਰੀ ਜਾਂਦੇ, ਧੋਖਾ ਕਰੀ ਜਾਂਦੇ ਆ। ਸਾਡੇ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ। ਸਾਡੇ ਲੋਕਾਂ ਨੂੰ ਕੀ ਕਹਿੰਦੇ ਆ? ਹੁਣ ਅਸੀਂ ਮਜ਼ਦੂਰ ਆ, ਕਿਉਂਕਿ ਅਸੀਂ ਵੀ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਆਏ ਆ। ਵੀ ਤੁਹਾਡੇ ਕਰਮ ਮਾੜੇ ਆ। ਕਰਮ ਮਾੜੇ ਨਹੀਂ ਤੁਹਾਡੇ। ਜਿਵੇਂ ਮੈਂ ਤੁਹਾਨੂੰ ਰੱਸੀ ਸਮਝਾਈ ਹੈ ਵੀ ਇਹ ਜਿਹੜਾ ਹੈਗਾ ਇੱਕ ਗਰੀਬ ਮਜ਼ਦੂਰ ਹੈ, ਇੱਕ ਮੱਧ ਵਰਗੀ ਹੈ ਤੇ ਇੱਕ ਜਿਹੜਾ ਸਭ ਤੋਂ ਧਨਾਢ ਹੈ। ਹੁਣ ਇਹਦੀ ਜਿਹੜੀ ਕਮਾਈ ਹੈ, ਕੁਛ ਇਹਨੇ ਲੁੱਟੀ ਤੇ ਕੁਛ ਬਾਕੀ ਦੀ, ਇਹਨਾਂ ਦੋਨਾਂ ਦੀ ਜਿਹੜੀ ਕਮਾਈ ਸੀਗੀ, ਇਹ ਜਿਹੜਾ ਵੱਡਾ ਧਨਾਢ ਸੀ, ਇਹਨੇ ਲੁੱਟੀ। ਇਹਨਾਂ ਦੀ ਲੁੱਟ ਕਰਕੇ ਇਹ ਜਿਹੜਾ ਬੰਦਾ ਥੱਲੇ ਪਛੜਿਆ ਹੋਇਆ, ਥੱਲੇ ਗਰੀਬ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਬਰਾਬਰ ਕਿਵੇਂ ਹੋਣਗੀਆਂ। ਇਹਨੂੰ ਕੀ ਕਰਨਾ, ਇੱਦਾਂ ਤਿੰਨ ਰੱਸੀਆਂ ਬਣਾ ਲੈਣੀਆਂ, ਛੋਟੀ ਰੱਸੀ ਨੂੰ ਇੱਥੇ ਲਾ ਲੈਣੀ ਹੈ, ਜਿਹੜੀ ਉਸ ਤੋਂ ਵੱਡੀ ਹੈ ਉਹਨੂੰ ਇਹਦੇ ਨਾਲ ਇੱਥੇ ਲਾ ਲੈਣਾ। ਆਹ ਜਿਹੜੀ ਸਾਰਿਆਂ ਤੋਂ ਵੱਡੀ ਇਹਨੂੰ ਇੱਥੇ ਲਾ ਲੈਣਾ। ਆਹ ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ, ਕਿਉਂਕਿ ਧੋਖਾ ਜਿਹੜੇ ਲੋਕ ਕਰਦੇ ਨੇ, ਚਲਾਕੀ ਕਰਦੇ ਨੇ, ਜਿੰਨੇ ਵੀ ਤਾਂਤਰਿਕ ਬਾਬੇ ਆ, ਇਸ ਕਰਕੇ ਕਰਦੇ ਆ ਵੀ ਗੱਲਾਂ 'ਚ ਲਾ ਲੈਂਦੇ ਆ। ਮੈਂ ਤੁਹਾਨੂੰ ਗੱਲਾਂ 'ਚ ਲਾਉਂਦੇ ਲਾਉਂਦੇ ਨੇ ਇਸ ਤਰ੍ਹਾਂ ਕਰਤਾ, ਥੋੜਾ ਕਿਸੇ ਦਾ ਧਿਆਨ ਨਹੀਂ ਗਿਆ। ਆਹ ਜਿਹੜੀ ਰੱਸੀ ਸੀ ਮੋੜ ਕੇ ਮੈਂ ਇੱਧਰ ਲਾ ਦਿੱਤੀ। ਇਹਨੂੰ ਇਹਦੇ ਨਾਲ ਲਾਤਾ, ਇਹਨੂੰ ਇਹਦੇ ਨਾਲ ਲਾਤਾ, ਇੱਧਰੋਂ ਫੜ ਕੇ ਮੈਂ ਜਿਹੜੀਆਂ ਸੀਗੀਆਂ ਤਿੰਨੇ ਖਿੱਚ ਦਿੱਤੀਆਂ। ਹੋ ਗਈਆਂ ਬਰਾਬਰ?
ਉਹ ਬਲ ਪੈ ਗਿਆ ਵੱਡੀ ਰੱਸੀ ਦਾ।
ਬਰਾਬਰ ਹੋ ਗਈਆਂ। ਇਹ ਹੇਰਾ ਫੇਰੀ ਹੈ, ਧੋਖਾ ਹੈ, ਇਹ ਸਾਡੇ ਸਮਾਜ ਨਾਲ ਹੋਈ ਜਾਂਦਾ। ਇਹਦੇ ਤੋਂ ਸੁਚੇਤ ਤੁਸੀਂ ਤਾਂ ਹੋਵੋਗੇ ਜੇ ਵਿਗਿਆਨਿਕ ਨਜ਼ਰੀਆ ਅਪਣਾਓਗੇ, ਵਿਗਿਆਨਿਕ ਸੋਚ ਅਪਣਾਓਗੇ। ਇੱਥੇ ਆਪਾਂ ਕਾਗਜ਼ ਕੀਤਾ, ਪਲੇਟ ਖਾਲੀ ਹੈ, ਇਹਦੇ ਵਿੱਚ ਕੁਝ ਨਹੀਂ ਹੈ। ਕਾਰਨ ਕੀ ਹੈ? ਇਹ ਕਾਗਜ਼ ਨੂੰ ਕਿਉਂ ਅੱਗ ਲੱਗ ਗਈ? ਅਸਲ ਦੇ ਵਿੱਚ ਇਸ ਪਲੇਟ ਦੇ ਵਿੱਚ ਮੈਂ ਆਹ ਸੈਨੀਟਾਈਜ਼ਰ ਪਾਇਆ ਹੋਇਆ, ਪਰ ਇਹ ਦੀਂਹਦਾ ਨਹੀਂ।
ਤੇ ਇਹਨੂੰ ਮੈਂ ਇਧਰੋਂ ਅੱਗ ਲਾਤੀ। ਹੁਣ ਜਿਹੜੀ ਇਹਦੀ ਸੈਨੀਟਾਈਜ਼ਰ ਦੀ ਅੱਗ ਹੈ, ਉਹ ਤੁਹਾਡੇ ਜਦੋਂ ਸਾਹਮਣੇ ਕੀਤੀ ਤਾਂ ਹਾਂ ਮੈਂ ਕਾਗਜ਼ ਨੂੰ ਅੱਗ ਲਾਈ ਹੈ, ਤਾਂ ਉਹ ਅੱਗ ਤੁਹਾਨੂੰ ਦਿਸੀ ਨਹੀਂ। ਉਸ ਦਿਸਦੀ ਨਹੀਂ ਕਿਉਂਕਿ ਉਹ ਇੱਕ ਨੀਲੇ ਰੰਗ ਦੀ ਮੱਧਮ ਕਿਸਮ ਦੀ ਅੱਗ ਹੁੰਦੀ ਹੈ ਜਿਹੜੀ ਦਿਖਾਈ ਨਹੀਂ ਦਿੰਦੀ। ਤੇ ਜਦੋਂ ਉਹਦੇ ਨੇੜੇ ਕਾਗਜ਼ ਲਿਜਾਵਾਂਗੇ ਤਾਂ ਉਹ ਅੱਗ ਤਾਂ ਮੱਚ ਰਹੀ ਹੈ ਤੇ ਉਹ ਕਾਗਜ਼ ਨੂੰ ਅੱਗ ਲੱਗ ਜਾਣੀ, ਜਿਵੇਂ ਆਹ ਕਾਗਜ਼ ਨੂੰ ਅੱਗ ਲੱਗੀ। ਆਹ ਦੇਖੋ, ਆਹ ਹੁਣ ਦਿਸਦੀ ਹੈ ਜਿਹੜੀ, ਦਿਸਦਾ ਕੁਛ?
ਹਾਂਜੀ।
ਲਾਓ ਜੀ, ਲਾਓ, ਅੱਗ ਕਰ ਲਓ। ਇਹ ਲਓ ਜੀ, ਆ ਲੈ, ਆ ਹੋਰ ਲਾ ਦਿਓ, ਆ ਹੋਰ ਲਾ ਦਿਓ। ਇਹ ਉੱਚੇ ਕਰ, ਉੱਚਾ ਕਰ ਲਓ। ਲਓ, ਲੱਗੀ ਅੱਗ, ਪਰ ਇਹਦੇ ਵਿੱਚ ਦਿਸ ਰਿਹਾ ਕੁਛ? ਇਹ ਦਿਸ ਰਿਹਾ ਕੁਛ? ਨਹੀਂ ਦਿਸ ਰਿਹਾ। ਪਰ ਹੁਣ ਇਹ ਚੀਜ਼ ਕੀ ਹੈ? ਇਹੀ ਚੀਜ਼ ਨੂੰ ਕੋਈ ਤਾਂਤਰਿਕ ਬਾਬਾ, ਕੋਈ ਸਾਧ ਜੋਗੀ, ਕੋਈ ਇਹਨੂੰ ਚਮਤਕਾਰ ਬਣਾ ਦੂਗਾ ਵੀ ਮੇਰੇ ਕੋਲ ਚਮਤਕਾਰ ਹੈ, ਕਿਉਂਕਿ ਪਲੇਟ ਦੇ ਵਿੱਚ ਨਾ ਤਾਂ ਸਮਾਨ ਦਿਸ ਰਿਹਾ, ਨਾ ਅੱਗ ਦਿਸ ਰਹੀ ਹੈ। ਅੱਗ ਲੱਗ। ਇਹ ਸਾਇੰਸ ਹੈ, ਵਿਗਿਆਨ ਹੈ। ਹਾਂ। ਉਹ ਜਿਹੜਾ ਹੁੰਦਾ, ਉਹ ਪਤਲਾ ਹੁੰਦਾ ਹੈਗਾ। ਇਹ ਜੈਲ ਹੈ, ਉਹ ਲਿਕੁਇਡ ਹੁੰਦਾ ਹੈ। ਇਹ ਜੈਲ ਹੈ, ਜੈਲ ਖੜ ਜਾਂਦਾ ਹੈਗਾ, ਜਿਹੜਾ ਲਿਕੁਇਡ ਉਹ ਖੜਦਾ ਨਹੀਂਗਾ। ਅੱਗ ਦੋਨਾਂ ਨੂੰ ਲੱਗਦੀ ਹੈ। ਹੁਣ ਇਹਦੀ ਅੱਗ ਦਿਖਾਈ ਨਹੀਂ ਦਿੰਦੀ ਕਿ ਤੁਸੀਂ ਪ੍ਰੈਕਟੀਕਲੀ ਕਰਕੇ ਦੇਖ ਲਿਆ ਨਾ। ਸੋ ਇਹ ਸਾਇੰਸ ਹੈ, ਇਹ ਵਿਗਿਆਨ ਹੈ। ਪਰ ਜਦੋਂ ਇਸੇ ਚੀਜ਼ ਨੂੰ ਕੋਈ ਇਸ ਤਰ੍ਹਾਂ ਦਾ ਤਾਂਤਰਿਕ ਬਾਬਾ ਜਾਂ ਕੋਈ ਹੋਰ ਬੰਦਾ ਕਰਦਾ ਹੈ, ਤਾਂ ਫਿਰ ਉਹਨੂੰ ਕੀ ਕਰੂਗਾ, ਉਹ ਕੀ ਕਹੂਗਾ ਉਹ?
ਕੋਈ ਵੀ ਜਾਦੂ ਜੂਦੂ
ਜਾਦੂ ਕਰਦਾ। ਜਾਂ ਫਿਰ ਉਹਨੂੰ ਕੀ ਕਰਨਾ ਵੀ ਇਹਨੇ ਚਮਤਕਾਰ ਕਰਦਾ।
ਚਮਤਕਾਰ ਕਰਦਾ।
ਠੀਕ ਹੈ। ਸੋ ਕੋਈ ਚਮਤਕਾਰ ਨਹੀਂ ਹੁੰਦਾ, ਸਾਰਾ ਕੁਝ ਇਸ ਤਰ੍ਹਾਂ ਦਾ ਵਿਗਿਆਨ ਹੁੰਦਾ, ਸਾਇੰਸ ਹੈ। ਤੇ ਇਹ ਸਾਇੰਸ ਤੁਹਾਨੂੰ ਪੜ੍ਹਾਈ ਜਾਂਦੀ ਹੈ ਤੁਹਾਡੀਆਂ ਕਿਤਾਬਾਂ ਦੇ ਵਿੱਚ, ਬਕਾਇਦਾ ਸਿਲੇਬਸ ਦੇ ਵਿੱਚ ਤੁਹਾਨੂੰ ਲਿਖਿਆ ਹੁੰਦਾ ਹੈ, ਪਾਠ ਕਰਾਏ ਜਾਂਦੇ ਆ, ਲੇਕਿਨ ਤੁਹਾਨੂੰ ਸਿਰਫ ਉਹ ਪੜ੍ਹਾਇਆ ਜਾਂਦਾ ਹੈ, ਉਸ ਬਾਰੇ ਪੜ੍ਹਾਇਆ ਜਾਂਦਾ ਹੈ, ਪ੍ਰੈਕਟੀਕਲੀ ਨਹੀਂ ਕਰਕੇ ਦਿਖਾਇਆ ਜਾਂਦਾ। ਇਹ ਦੇਖੋ, ਜਿਹੜੀ ਉਹਦੀ ਸਮਾਨ ਦੇ ਵਿੱਚ ਲੋੜ ਹੈ, ਕਿਉਂਕਿ ਉਹਦਾ ਸਮਾਨ ਕੋਈ ਬੜਾ ਮਹਿੰਗਾ ਨਹੀਂ ਹੁੰਦਾ ਗਾ ਉਹਨਾਂ ਚੀਜ਼ਾਂ ਦਾ। ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ ਕਿ 10 ਰੁਪਏ ਦੀ ਸ਼ੀਸ਼ੀ ਹੈ ਇਹ, ਠੀਕ ਹੈ। ਤੇ ਇਹ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ। ਤੇ ਉਸ ਚੀਜ਼ ਦਾ ਵੀ ਤੁਸੀਂ ਪ੍ਰੈਕਟੀਕਲੀ ਕਰਿਆ ਕਰੋ ਘਰੇ ਆ ਕੇ, ਕਿਉਂਕਿ ਜਦੋਂ ਪ੍ਰੈਕਟੀਕਲੀ ਜਿੰਨਾ ਚਿਰ, ਹੁਣ ਸਾਡੀ ਸਮੱਸਿਆ ਇੱਥੇ ਹੀ ਹੈ ਕਿ ਸਾਡੇ ਜਿਹੜੇ ਸਾਇੰਸ ਪੜ੍ਹਨ ਵਾਲੇ ਲੋਕ ਨੇ, ਸਾਇੰਸ ਪੜ੍ਹਾਉਣ ਵਾਲੇ ਲੋਕ ਨੇ, ਜਦੋਂ ਹੁਣ ਇਹੋ ਜਿਹਾ ਟ੍ਰਿਕ ਜਿਹੜਾ ਮੈਂ ਕਰਕੇ ਦਿਖਾਇਆ ਤੁਹਾਡੇ ਸਾਹਮਣੇ, ਜਦੋਂ ਟ੍ਰਿਕ ਕੋਈ ਹੋਰ ਕਰਕੇ ਦਿਖਾ ਦੂਗਾ, ਹਾਲਾਂਕਿ ਉਹਨਾਂ ਨੇ ਪੜ੍ਹਿਆ ਵੀ ਹੈ ਤੇ ਪੜ੍ਹਾਇਆ ਵੀ ਹੈ, ਪਰ ਉਹਨੂੰ ਉਹ ਚਮਤਕਾਰ ਮੰਨਦਾ ਹੈ। ਸੋ ਇਹ ਚਮਤਕਾਰ ਨਹੀਂ ਹੁੰਦਾ ਹੈਗਾ। ਆਹ ਮੇਰੇ ਕੋਲ ਇੱਕ ਕਾਪੀ ਹੈ, ਖਾਲੀ ਹੈ, ਇਹ ਕਾਗਜ਼ ਹੈ, ਠੀਕ ਹੈ। ਇਹ ਤੇ ਫੂਕ ਮਾਰ ਦੇ, ਇਹਦੇ ਵਿੱਚ ਜਿਹੜੇ ਹੈਗਾ ਨੋਟ ਬਣ ਗਏ।
ਠੀਕ ਹੈ। ਹੁਣ ਇਹ ਚੀਜ਼ ਕੀ ਹੈ? ਚਲੋ ਇਹ ਸਾਇੰਸ ਦਾ ਨਹੀਂ ਹੈ, ਵੈਸੇ ਟ੍ਰਿਕ ਹੈ ਇਹ, ਕਿਉਂਕਿ ਇਸ ਤਰ੍ਹਾਂ ਦੀ ਬਣੀ ਬਣਾਈ ਆਉਂਦੀ, ਛਪੀ ਛਪਾਈ ਆਉਂਦੀ ਹੈ। ਪਰ ਜਦੋਂ ਕੋਈ ਉਸ ਤਰ੍ਹਾਂ ਦਾ ਵਿਅਕਤੀ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾਊਗਾ ਵੀ ਇਹ ਤਾਂ ਯਾਰ ਖਾਲੀ ਕਾਗਜ਼ ਹੈ, ਠੀਕ ਹੈ, ਇੱਧਰੋਂ ਦਿਖਾ ਦੂਗਾ ਖਾਲੀ ਕਾਗਜ਼ ਹੈ, ਫਿਰ ਕਿਸੇ ਨੂੰ ਕਹੂਗਾ, ਜੇ ਬੱਚੇ ਨੂੰ ਕਹਾ ਫੂਕ ਮਾਰ ਦੇ, ਫੂਕ ਮਾਰ ਕੇ ਫਿਰ ਉਹ ਤੁਹਾਨੂੰ ਦਿਖਾਊਗਾ ਵੀ ਇਹ ਨੋਟ ਬਣ ਗਿਆ ਜੀ। ਇਸ ਤਰ੍ਹਾਂ ਨੋਟ ਨਹੀਂ ਬਣਦੇ। ਇਹ ਵੀ ਲਾਉਣ ਵਾਲਾ ਦਾ ਦਿਮਾਗ ਹੈ। ਇੱਕ ਪਾਸਿਓਂ ਇਹ ਕਾਗਜ਼ ਨੇ, ਜਦੋਂ ਇਹਨੂੰ ਇਸ ਨੁੱਕਰ ਤੋਂ ਇਸ ਤਰ੍ਹਾਂ ਕਰਾਂਗੇ, ਇਹ ਕਾਗਜ਼ ਦਿਸਣਗੇ। ਹੁਣ ਕਿਸੇ ਦਾ ਧਿਆਨ ਨਹੀਂ ਜਾਂਦਾ ਇਸ ਗੱਲ ਵਾਲੇ ਪਾਸੇ। ਤੁਸੀਂ ਵੀ ਦੇਖਿਆ, ਤੁਹਾਨੂੰ ਵੀ ਦਿਖਾਇਆ ਸਾਰਿਆਂ ਨੂੰ, ਬੱਚੇ ਆ, ਵੱਡੇ ਵੀ ਖੜੇ ਆ। ਹੁਣ ਕਿਸੇ ਦਾ ਇਸ ਗੱਲ ਵੱਲ ਧਿਆਨ ਨਹੀਂ ਗਿਆ ਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਕਾਗਜ਼ ਦਿਖਾਇਆ, ਉਹ ਤਾਂ ਐਂ ਦਿਖਾਇਆ ਮੈਂ, ਪਰ ਜਦੋਂ ਤੋਂ ਫੂਕ ਬਣਾਉਣ ਦੇ ਚੱਕਰ ਦੇ ਵਿੱਚ ਕੀ ਕਰਿਆ ਮੈਂ?
ਇੱਧਰੋਂ ਕਰ ਲਓ।
ਪਰ ਕਿਸੇ ਦਾ ਧਿਆਨ ਨਹੀਂ ਗਿਆ। ਇੱਥੇ ਹੇਰਾਫੇਰੀ ਹੁੰਦੀ ਹੈ, ਇੱਥੇ ਸਾਡੇ ਲੋਕਾਂ ਨਾਲ ਧੋਖਾ ਹੁੰਦਾ, ਪਰ ਉਹ ਲੋਕ ਧੋਖਾ ਕਰਦੇ ਆ। ਸੋ ਤੁਸੀਂ ਪੜ੍ਹਨਾ ਵੀ ਹੈ ਤੇ ਨਾਲ ਦੀ ਨਾਲ ਸਿੱਖਣਾ ਵੀ ਹੈ। ਅੱਜ ਕੱਲ੍ਹ ਬਹੁਤ ਖਾਸ ਕਰਕੇ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਬੱਚਾ, ਵੱਡਾ ਚਾਹੇ ਬਜ਼ੁਰਗ ਵੀ ਹੈ, ਹਰ ਬੰਦਾ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ ਹੈ। ਤੇ ਸੋਸ਼ਲ ਮੀਡੀਆ ਦੇ ਉੱਤੇ ਖਾਸ ਕਰਕੇ ਕੁਝ ਸਾਈਟਾਂ ਇਦਾਂ ਦੀਆਂ ਹੈਗੀਆਂ ਨੇ ਜਿਹਦੇ ਉੱਤੇ ਇੱਕ ਰੀਲਾਂ ਚੱਲਦੀਆਂ ਨੇ ਇਦਾਂ ਦੀਆਂ, ਠੀਕ ਹੈ। ਹੁਣ ਇਹ ਤਾਂ ਅਸੀਂ ਨਹੀਂ ਕਹਿ ਸਕਦੇ ਤੁਹਾਨੂੰ ਵੀ ਭਾਈ ਤੁਸੀਂ ਮੋਬਾਈਲ ਦੇਖਣਾ ਬੰਦ ਕਰ ਦਿਓ, ਕਿਉਂਕਿ ਇਹ ਤਾਂ ਸੰਭਵ ਹੀ ਨਹੀਂ ਹੈ। ਮੋਬਾਈਲ ਤਾਂ ਦੇਖੂਗਾ ਹਰ ਬੱਚੇ ਦਾ ਜਿਹੜੇ ਹੈਗੇ ਬੱਚੇ, ਪਰ ਤੁਸੀਂ ਉੱਥੇ ਦੇਖਣਾ ਕੀ ਹੈ? ਉੱਥੇ ਚੰਗੀਆਂ ਚੀਜ਼ਾਂ ਦੇਖਣੀਆਂ ਤੁਸੀਂ। ਜਿਹੜੇ ਐਦਾਂ ਦੀਆਂ ਰੀਲਾਂ ਆਉਂਦੀਆਂ ਨੇ, ਇੱਕ ਤੁਹਾਨੂੰ ਮੈਂ ਉਹਦੇ ਨਾਲ ਹੋਰ ਜਾਣਕਾਰੀ ਦੇ ਦੇਵਾਂ, ਖਾਸ ਕਰਕੇ ਤੁਹਾਡੇ ਵਾਸਤੇ ਵੀ ਜ਼ਿਆਦਾ ਮਹੱਤਵਪੂਰਨ ਜਾਣਕਾਰੀ ਹੈ ਇਹ, ਵੱਡਿਆਂ ਵਾਸਤੇ, ਬੱਚੇ ਵੀ ਸਮਝ ਲੈਣਗੇ ਮੇਰੀ ਇਸ ਗੱਲ ਨੂੰ। AI app ਹੈ ਇੱਕ, ਜਿਹੜੀ ਹੁਣ ਸੋਸ਼ਲ ਮੀਡੀਆ ਤੇ ਲਾਂਚ ਹੋਈ ਹੈ ਪਿਛਲੇ ਕੋਈ 6-7 ਮਹੀਨਿਆਂ ਤੋਂ। ਉਹ ਐਪ ਇਹੋ ਜਿਹੀ ਹੈ ਕਿ ਉਹਦੇ ਉੱਤੇ ਐਡਿਟ ਕਰਕੇ ਜਿੱਦਾਂ ਦੀ ਮਰਜ਼ੀ ਵੀਡੀਓ ਬਣਾਈ ਜਾ ਸਕਦੀ ਹੈ। ਤੁਸੀਂ ਦੇਖਿਆ ਹੋਣਾ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਘੁੰਮ ਰਹੀ ਹੈਗੀ ਹੈ ਵੀ ਇੱਕ ਕੁੜੀ ਹੈ, ਉਹਦਾ ਜਿਹੜਾ ਗਰਦਨ ਆ, ਮੂੰਹ ਉਹਦਾ ਹੈਗਾ ਕੁੜੀ ਦਾ ਹੈਗਾ, ਪਰ ਪਿਛਲਾ ਜਿਹੜਾ ਥੱਲੇ ਵਾਲਾ ਹਿੱਸਾ ਹੈਗਾ ਉਹ ਮੱਛੀ ਦਾ ਹੈਗਾ। ਦੇਖਿਆ ਨਾ ਉਹ? ਠੀਕ ਹੈ। ਜਾਂ ਉੱਦਾਂ ਦੀਆਂ ਕੀ ਕਰਦੇ ਨੇ ਵੀ ਇੱਕ ਤਾਂ ਮਤਲਬ ਕੋਈ ਬੱਤਖ ਜਾਂ ਕੋਈ ਕਬੂਤਰ ਇਹ ਦਿਖਾਤਾ, ਹੌਲੀ ਹੌਲੀ ਉੱਡਦਾ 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 ਬੰਦਾ ਬਣ ਗਿਆ। ਉਹ ਐਡੀਟਡ ਨਹੀਂ ਬੇਟਾ, ਉਹ ਇੱਕ ਐਪ ਹੈ। ਉਹ ਐਪ ਦਾ ਕਿੱਦਾਂ ਦੀ ਐਪ ਹੈਗੀ ਹੈ ਕਿ ਮੰਨ ਲਓ ਕਿਸੇ ਵੀ ਵਿਅਕਤੀ ਦੀ ਇੱਕ ਫੋਟੋ ਹੈ, ਤੁਹਾਡੀ ਸੋਸ਼ਲ ਮੀਡੀਆ ਤੇ ਫੋਟੋ ਪਈ ਹੈ, ਉਹਨਾਂ ਨੇ ਫੋਟੋ ਚੱਕ ਲੈਣੀ, ਫੋਟੋ ਦੇ ਵਿੱਚੋਂ ਹੀ ਉਹਨਾਂ ਨੇ ਸਾਰਾ ਕੁਝ ਜਿਹੜਾ ਬਣਾ ਦੇਣਾ, ਪੂਰੀ ਦੀ ਪੂਰੀ ਵੀਡੀਓ ਬਣਾ ਦੇਣੀ।
ਐਡਿਟ ਕਰਕੇ ਬਣਾਈ ਜਾਂਦੀ ਹੈ। ਇੱਕ ਉਹ ਹੁਣ ਤਾਂਤਰਿਕ ਜੀ ਹੈਗੀ ਹੈ, ਇੱਧਰ ਕੋਈ ਹਰਿਆਣੇ ਕੰਨੀ ਦੀ ਹੈਗੀ ਆ, ਉਹ ਵੀ ਤੁਸੀਂ ਦੇਖੀ ਹੋਣੀ ਹੈ ਸ਼ਾਇਦ। ਉਹ ਮਾਰਦੀ ਹੈ ਥੱਲੇ ਪਾਣੀ ਦੇ ਵਿੱਚ ਤੇ ਮਗਰਮੱਛ ਨਿਕਲਿਆ ਆਉਂਦਾ ਮਗਰ, ਹਾਲਾਂਕਿ ਉਹ ਮਗਰਮੱਛ ਪਲਾਸਟਿਕ ਦਾ ਹੈਗਾ। ਇੱਕ ਉਹ ਸੜਕ ਤੇ ਤੁਰੀ ਜਾਂਦੀ ਹੈ ਤੇ ਸੜਕ ਤੇ ਤੁਰੀ ਜਾਂਦੀ ਹੈ ਤੇ ਉਹਦੇ ਪਿੱਛੇ ਹਾਥੀ ਆ ਰਿਹਾ ਹੈ। ਹਾਥੀ ਪੈਰ ਮਾਰਦਾ, ਉਹ ਧੂੜੋ ਧੂੜ ਹੋ ਜਾਂਦਾ ਸਾਰਾ। ਹੁਣ ਉੱਥੇ ਦਿਮਾਗ ਲਾਓ ਬੱਚਿਓ, ਉੱਥੇ ਉਹਨੂੰ ਲਾਈਕ ਸ਼ੇਅਰ ਨਾ ਕਰੋ ਵੀ ਇੱਕ ਸੜਕ ਹੈ, ਹਾਈਵੇ ਹੈ, ਪੱਕੀ ਸੜਕ ਹੈ, ਪੱਕੀ ਸੜਕ ਦੇ ਉੱਤੇ ਉਹ ਤੁਰੀ ਜਾ ਰਹੀ ਹੈ, ਉਹਦੇ ਪਿੱਛੇ ਹਾਥੀ ਆਉਂਦਾ ਹੈਗਾ, ਉਹ ਮਤਲਬ ਪਾਸਾ ਜਿਹਾ ਮਾਰਦੀ ਹੈ, ਹਾਥੀ ਪੈਰ ਮਾਰਦਾ ਹੈਗਾ, ਵੀ ਉਹ ਪੱਕੀ ਸੜਕ ਤੇ ਰੇਤਾ ਕਿੱਥੋਂ ਆ ਗਿਆ ਇੰਨਾ? ਟਿੱਬਾ ਤਾਂ ਹੈ ਨਹੀਂ ਉਹ, ਸੜਕ ਪੱਕੀ ਹੈ। ਹੁਣ ਆਪਾਂ ਇੱਥੇ ਪੈਰ ਮਾਰਾਂਗੇ, ਰੇਤਾ ਉੱਡੂਗਾ ਇੱਥੋਂ? ਹੁਣ ਹਾਥੀ ਸੜਕ ਤੇ ਮਾਰਦਾ, ਧੂੰਆਂ ਤੋਰ ਹੋ ਜਾਂਦਾ ਚਾਰ ਚੁਫੇਰੇ, ਰੇਤੇ ਰੇਤਾ ਹੋ ਜਾਂਦਾ। ਕਿੱਥੋਂ ਆ ਗਿਆ? ਕਿਉਂਕਿ ਉਹ ਐਡਿਟ ਕਰਕੇ ਤੇ ਲੱਖਾਂ ਲੋਕ ਉਹਨੂੰ ਜਿਹੜਾ ਹੈਗਾ ਉਹਨੂੰ ਲਾਈਕ ਕਰੀ ਜਾਂਦੇ, ਸ਼ੇਅਰ ਕਰੀ ਜਾਂਦੇ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਇੱਕ ਤਾਂ ਕਿਉਂਕਿ ਤੁਹਾਡਾ ਪੜ੍ਹਾਈ ਦਾ ਸਮਾਂ ਹੈਗਾ, ਘੱਟ ਤੋਂ ਘੱਟ ਮੋਬਾਈਲ ਦੇਖੋ ਤੇ ਮੋਬਾਈਲ ਦੇ ਉੱਤੇ ਜਿਹੜੀਆਂ ਐਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਕਿਉਂਕਿ ਇਹ ਖਾਸ ਕਰਕੇ ਬੱਚਿਆਂ ਦੇ ਬ੍ਰੇਨ ਤੇ, ਬੱਚਿਆਂ ਦੇ ਦਿਮਾਗ ਤੇ ਬਹੁਤ ਜ਼ਿਆਦਾ ਨੈਗੇਟਿਵ ਅਸਰ ਪਾਉਂਦੀਆਂ। ਕਈ ਵਾਰੀ ਬੱਚੇ ਉਹਦੀ ਨਕਲ ਕਰਨ ਲੱਗ ਜਾਂਦੇ ਨੇ ਤੇ ਨਕਲ ਕਰਦੇ ਕਰਦੇ ਉਹਦੇ ਨੁਕਸਾਨ ਵੀ ਕਰਵਾ ਲੈਂਦੇ ਆ। ਸੋ ਇਸ ਕਰਕੇ ਉਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈਗਾ, ਉਹਨੂੰ ਤੁਸੀਂ ਲਾਈਕ ਸ਼ੇਅਰ ਨਹੀਂ ਕਰਨਾਗਾ। ਇਹ ਤੁਸੀਂ ਸਮਝ ਰਹੇ ਹੋ ਵੀ ਉਹ ਜਿਹੜੀ ਚੀਜ਼ ਹੈ ਐਡਿਟ ਕਰਕੇ ਬਣਾਈ ਹੋਈ ਹੈ AI app ਦੀ ਕਰਾਮਾਤ ਦੇ ਵਿੱਚ। ਇਹ ਕਰਕੇ ਦਿਖਾਊਂਗਾ, ਅੱਜ ਮੈਂ ਤੁਹਾਨੂੰ ਵੈਸੇ ਸਮਝਾ ਦਿੰਦਾ ਹੈਗਾ ਕਿ ਗੈਸ ਵੈਲਡਿੰਗ ਦੇਖਿਆ ਤੁਸੀਂ? ਗੈਸ ਵੈਲਡਿੰਗ ਹੁੰਦਾ ਜਿਹੜਾ ਗੈਸ ਵੈਲਡ ਕਰਦੇ ਆ, ਢੋਲਕੀ ਜਿਹੀ ਰੱਖੀ ਹੁੰਦੀ ਹੈ, ਹਨਾ, ਉਹ 'ਚ ਇੱਕ ਮਸਾਲਾ ਪਾਉਂਦੇ ਹੁੰਦੇ ਆ, ਕੈਲਸ਼ੀਅਮ ਕਾਰਬਾਈਡ ਕਹਿੰਦੇ ਨੇ ਉਹਨੂੰ, ਕੈਲਸ਼ੀਅਮ ਕਾਰਬਾਈਡ। ਉਹਨੂੰ ਗੈਸ ਵੈਲਡਿੰਗ ਵਾਲਾ ਮਸਾਲਾ ਵੀ ਕਹਿ ਦਿੰਦੇ ਆ। ਹੁਣ ਜਿਹੜੇ ਉਹ ਤਾਂਤਰਿਕ, ਉਹ ਬਾਬੇ ਬਰਫ਼ ਦੀ ਸਿੱਲੀ ਰੱਖ ਕੇ, ਉੱਤੇ ਘੜਾ ਰੱਖ ਕੇ, ਵਿੱਚ ਦੁੱਧ ਪਾ ਕੇ ਉਬਾਲ ਰਹੇ ਆ, ਅਸਲ ਦੇ ਵਿੱਚ ਉਹਦੇ ਵਿੱਚ ਕੈਲਸ਼ੀਅਮ ਕਾਰਬਾਈਡ ਸਿੱਟਿਆ ਹੋਇਆ ਹੈ। ਕੈਲਸ਼ੀਅਮ ਕਾਰਬਾਈਡ ਦੇ ਵਿੱਚ ਜਦੋਂ ਉਹਨੂੰ ਪਾਣੀ ਨਾਲ ਲੱਗਦਾ ਉਹਨੂੰ, ਤਾਂ ਪਾਣੀ ਦਾ ਰਿਐਕਸ਼ਨ ਹੁੰਦਾ ਤਾਂ ਉਹਦੇ ਵਿੱਚੋਂ ਗੈਸ ਨਿਕਲਦੀ ਹੈ ਬੜੀ ਤੇਜ਼ੀ ਨਾਲ ਔਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਤੇ ਉਹ ਜਦੋਂ ਘੜਾ ਰੱਖਦੇ ਹੈਗੇ ਆ ਤਾਂ ਉਹ ਲੋਕਾਂ ਦੀ ਨਿਗਾਹ ਬਚਾ ਕੇ, ਲੋਕਾਂ ਦੇ ਨਾਲ ਹੁਸ਼ਿਆਰੀ ਦੇ ਨਾਲ ਉਹ ਵਿੱਚ ਵੱਡਾ ਸਾਰਾ ਡਲਾ ਜਿਹੜਾ ਕੈਲਸ਼ੀਅਮ ਕਾਰਬਾਈਡ ਦਾ ਸਿੱਟ ਦਿੰਦੇ ਆ। ਤੇ ਜਦੋਂ ਦੁੱਧ ਨਾਲ ਗਿੱਲਾ ਹੁੰਦਾ ਹੈ, ਉਹ ਥੱਲੇ ਵਿੱਚ ਗੈਸ ਬਣਾਉਂਦਾ ਹੈ ਤੇ ਫਿਰ ਉਬਾਲੇ ਮਾਰਨ ਲੱਗ ਜਾਂਦਾ ਹੈ। ਦੁੱਧ ਠੰਡਾ ਹੁੰਦਾ। ਇਸੇ ਤਰ੍ਹਾਂ ਉਹ ਪਾਥੀਆਂ ਉੱਤੇ ਧਰਦੇ ਨੇ ਜਦੋਂ ਦੁੱਧ। ਹੁਣ ਜਿਹੜੀ ਪਾਥੀ ਹੈ, ਜਿਹੜੀ ਅੱਗ ਹੈ, ਵਿੱਚ ਦੋ ਚੀਜ਼ਾਂ ਗੱਲ ਕਰਕੇ ਆਪਾਂ ਕਹਿੰਦੇ ਨੇ ਅੱਗ ਇੱਕੋ ਪ੍ਰਕਾਰ ਦੀ ਹੁੰਦੀ ਹੈ। ਕਿੰਨੇ ਪ੍ਰਕਾਰ ਦੀ ਹੁੰਦੀ ਹੈ ਅੱਗ? ਕਿੰਨੇ ਪ੍ਰਕਾਰ ਦੀ ਹੁੰਦੀ ਹੈ ਅੱਗ? ਹੈਂ?
ਕਿਹੜੀ ਕਿਹੜੀ, ਕਿਹੜੇ ਕਿਹੜੇ ਰੰਗ?
ਕਿਹੜੀ ਕਿਹੜੀ ਹੁੰਦੀ ਹੈ?
ਨੀਲੀ, ਹਾਂ, ਦੂਜੀ?
ਅੱਗ ਆਪਾਂ ਨੂੰ ਇੱਕੋ ਪ੍ਰਕਾਰ ਦੀ ਦਿੰਦੀ, ਪਰ ਅੱਗ ਦੇ ਰੂਪ ਕਈ ਨੇ।
ਨੀਲੀ ਵੀ ਹੁੰਦੀ ਹੈ।
ਹਾਂ, ਉਹ ਤਾਂ ਅੱਗ ਦਾ ਰੰਗ ਹੋ ਗਿਆ। ਤੁਹਾਡਾ ਸਵਾਲ ਬਹੁਤ ਵਧੀਆ ਹੈ, ਜਵਾਬ ਬਿਲਕੁਲ। ਜਿਵੇਂ ਹੁਣ ਆਪਾਂ ਇਹਨੂੰ ਅੱਗ ਲਾਈ ਸੀ, ਇਹ 'ਚ ਨੀਲੀ ਅੱਗ ਨਿਕਲਦੀ ਹੈ, ਤਾਂ ਹੀ ਦਿਸਦੀ ਨਹੀਂ ਹੈ। ਪਲੇਟ 'ਚ ਅੱਗ ਲਾਈ ਸੀ ਨਾ, ਇਹ 'ਚ ਨੀਲੀ ਅੱਗ ਨਿਕਲਦੀ ਹੈ, ਉਹ ਦਿਖਦੀ ਨਹੀਂ। ਜਿਹੜੀ ਪਾਥੀਆਂ ਦੀ ਅੱਗ ਹੈ, ਉਹਦਾ ਟੈਂਪਰੇਚਰ ਹੋਰ ਹੁੰਦਾ, ਬਿਲਕੁਲ ਮੱਧਮ ਹੁੰਦਾ, ਘੱਟ ਹੁੰਦਾ, ਸਲੋ ਹੁੰਦਾ। ਜਿਹੜੀ ਲੱਕੜਾਂ ਦੀ ਅੱਗ ਹੈ, ਉਹਦਾ ਟੈਂਪਰੇਚਰ ਉਸ ਤੋਂ ਜ਼ਿਆਦਾ ਹੁੰਦਾ। ਜਿਹੜੀ ਕੋਲਿਆਂ ਦੀ ਅੱਗ ਹੈ, ਪੱਥਰ ਦੇ ਕੋਲਿਆਂ ਦੀ ਅੱਗ, ਉਹਦਾ ਟੈਂਪਰੇਚਰ ਉਸ ਤੋਂ ਜ਼ਿਆਦਾ ਹੁੰਦਾ ਤੇ ਉਹਦੇ ਕਲਰ ਦੇ ਵਿੱਚ ਵੀ ਫਰਕ ਹੁੰਦਾ। ਹੁਣ ਜਿਹੜਾ ਉਹ ਦੁੱਧ ਪਾਥੀਆਂ ਦੇ ਉੱਤੇ ਰੱਖਦੇ ਆ ਪੁਰਾਣੇ ਸਮੇਂ ਦੇ ਵਿੱਚ, ਕੋਈ ਨਾ ਬੈਠ ਜਾ ਬੇਟਾ, 2 ਮਿੰਟ ਬਸ, 2 ਮਿੰਟ। ਪੁਰਾਣੇ ਸਮੇਂ ਦੇ ਵਿੱਚ, ਸਾਡੇ ਸਮੇਂ ਦੇ ਵਿੱਚ ਹਾਰੇ ਹੁੰਦੇ ਸੀਗੇ, ਠੀਕ ਹੈ। ਸਾਡੀਆਂ ਮਾਵਾਂ, ਸਾਡੀਆਂ ਚਾਚੀਆਂ ਤਾਈਆਂ ਜਦੋਂ ਦੁੱਧ ਤੜਕੇ ਕੱਢਦੇ, ਦੁੱਧ ਕੱਢ ਕੇ ਉਹ ਹਾਰੇ ਦੇ ਵਿੱਚ ਰੱਖ ਦਿੰਦੀਆਂ, ਥੱਲੇ ਪਾਥੀਆਂ ਨਾਲ ਭਰ ਦਿੰਦੇ ਉਹ। ਤੇ ਸਾਰਾ ਦਿਨ ਜਿਹੜਾ ਉਹ ਅੱਗ ਹੌਲੀ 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 ਮੱਧਮ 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 ਅੱਗ ਜਿਹੜੀ ਸੀਗੀ ਉਹ ਮੱਚੀ ਜਾਂਦੀ ਤੇ ਦੁੱਧ ਉਬਲੀ ਜਾਂਦਾ ਸੀ ਸ਼ਾਮ ਤੱਕ, ਪਰ ਉਹ ਤੌੜੀ ਚੋਂ ਬਾਹਰ ਨਹੀਂ ਸੀ ਨਿਕਲਦਾ, ਕਿਉਂਕਿ ਉਹ ਪਾਥੀਆਂ ਦੀ ਅੱਗ ਮੱਧਮ ਹੁੰਦੀ ਹੈ। ਤੇ ਉਹ ਤਾਂਤਰਿਕਾਂ ਦਾ ਜਿਹੜਾ ਤੌੜੀ ਧਰੀ ਹੋਈ ਹੈ, ਉਹ ਪਾਥੀਆਂ ਦੀ ਅੱਗ ਤੇ ਧਰੀ ਹੋਈ ਹੈ। ਹੁਣ ਉਹ ਬਾਬੇ ਨੂੰ ਕਹਿੰਦੇ ਵੀ ਤੂੰ ਐਂ ਕਰ, ਇਹਨੂੰ ਚੱਕ ਯਾਰ, ਤੇਰੀਆਂ ਪਾਥੀਆਂ ਆਈਆਂ, ਲੱਕੜਾਂ ਲਾ ਲਓ ਚੁੱਲ੍ਹੇ ਦੇ ਥੱਲੇ ਮੋਟੀਆਂ ਮੋਟੀਆਂ, ਚੰਗੀ ਤਰ੍ਹਾਂ ਉਬਾਲ ਲਓ। ਅਗਲਾ ਬਾਬਾ ਜੀ ਹੁਣ ਨਹਾਈ ਇਹਦੇ ਨਾਲ ਨਹੀਂ ਲਾਉਂਦਾ, ਤੇ ਉਹਦਾ ਟੈਂਪਰੇਚਰ ਇੰਨਾ ਜ਼ਿਆਦਾ ਹੋ ਜਾਊਗਾ। ਸੋ ਇਹਦੇ ਪਿੱਛੇ ਜਿਹੜਾ ਹੈਗਾ ਉਹ ਬਾਕੀ ਜਿਹੜੀ ਉਹ ਅੱਗ ਲਾਉਂਦੇ ਨੇ, ਉਹ ਵੀ ਦੇਖੋ, ਉਹ ਵੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਇਹਦੇ ਤੇ, ਸੋਸ਼ਲ ਮੀਡੀਆ ਦੇ ਉੱਤੇ। ਉਹ ਇਸ ਤਰ੍ਹਾਂ ਕਰਕੇ ਹੱਥ ਲਾਉਂਦੇ ਨੇ, ਲੱਕੜਾਂ ਪਈਆਂ ਹੁੰਦੀਆਂ ਥੱਲੇ, ਐਂ ਹੱਥ ਕਰਿਆ, 2 ਕੁ ਮਿੰਟ ਬੁੜ ਬੁੜ ਜੇ ਕਰਦੇ ਆ ਵੀ ਜਿਵੇਂ ਮੰਤਰ ਪੜ੍ਹ ਰਹੇ ਹੁੰਦੇ ਆ, ਫਿਰ ਇੱਕਦਮ ਹੀ ਅੱਗ ਚੱਲ ਪੈਂਦੀ ਹੈ। ਉਹ ਵੀ ਇੱਕ ਸਾਇੰਸ ਹੈ, ਮੈਡੀਕਲ ਸਾਇੰਸ ਹੈ, ਵਿਗਿਆਨ ਹੈ। ਹੁਣ ਉਹਦੇ ਬਾਰੇ ਪੜ੍ਹ ਤਾਂ ਲਿਆ, ਪਰ ਪ੍ਰੈਕਟੀਕਲੀ ਨਹੀਂ ਦੇਖਿਆ ਗਾ। ਕੀ ਹੈਗਾ ਉਹ? ਪੋਟਾਸ਼ੀਅਮ ਪਰਮਾਂਗਨੇਟ, ਜਿਹਨੂੰ ਲਾਲ ਦਵਾਈ ਕਹਿ ਦਿੰਦੇ ਆ, ਤੇ ਇੱਕ ਗਲੈਸਰੀਨ ਹੁੰਦੀ ਹੈ। ਉਹਨਾਂ ਨੇ ਪਹਿਲਾਂ ਕੀ ਕੀਤਾ ਹੁੰਦਾ, ਪੋਟਾਸ਼ੀਅਮ ਪਰਮਾਂਗਨੇਟ ਉਹ ਥੱਲੇ ਪਾ ਕੇ ਰੱਖੀ ਹੁੰਦੀ ਹੈ ਲੱਕੜਾਂ ਦੇ ਉੱਤੇ, ਉੱਤੇ ਉਹਦੇ ਥੋੜ੍ਹੀ ਜਿਹੀ ਗਲੈਸਰੀਨ ਸੁੱਟ ਦਿੰਦੇ ਆ ਤੇ ਉਹਦੀ 1 ਤੋਂ 1.5 ਮਿੰਟ ਬਾਅਦ ਅੱਗ ਲੱਗ ਜਾਂਦੀ ਹੈ। ਤੇ ਉਹ ਜਦੋਂ ਇਸ ਤਰ੍ਹਾਂ ਹੱਥ ਕਰਕੇ ਐਂ ਲੱਗਦਾ ਵੀ ਉਹ ਬੁੜ ਬੁੜ ਜਿਹਾ ਕਰੀ ਜਾਂਦੇ ਨੇ, ਤਾਂ ਲੱਗਦਾ ਜੀ ਇਹਦਾ ਮੰਤਰ ਮਾਰ ਕੇ ਅੱਗ ਲਾਤੀ ਹੈ, ਜਦੋਂ ਕਿ ਉਹ ਪੋਟਾਸ਼ੀਅਮ ਪਰਮਾਂਗਨੇਟ ਤੇ ਗਲੈਸਰੀਨ ਦਾ ਰਿਐਕਸ਼ਨ ਦੇ ਨਾਲ ਅੱਗ ਲੱਗੀ। ਸੋ ਇਹਨਾਂ ਚੀਜ਼ਾਂ ਦੇ ਪਿੱਛੇ ਵਿਗਿਆਨ ਹੈ, ਸਾਇੰਸ ਹੈ। ਅਗਲੀ ਵਾਰ ਤੁਹਾਨੂੰ ਪ੍ਰੈਕਟੀਕਲੀ ਕਰਕੇ ਵੀ ਦਿਖਾਵਾਂਗੇ, ਠੀਕ ਹੈ। ਪਰ ਕਦੇ ਵੀ ਤੁਸੀਂ ਅੱਖਾਂ ਮੀਚ ਕੇ ਉਹਨਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਉਹਨਾਂ ਨੂੰ ਲਾਈਕ ਸ਼ੇਅਰ ਨਾ ਕਰੋ। ਉਹ ਫੇਕ ਨੇ ਸਾਰੀਆਂ। ਉਹਦੇ ਪਿੱਛੇ ਵਿਗਿਆਨ ਕੰਮ ਕਰਦਾ, ਲੇਕਿਨ ਉਹਨੂੰ ਚਮਤਕਾਰ ਬਣਾ ਕੇ ਪੇਸ਼ ਕੀਤਾ ਜਾਂਦਾ। ਠੀਕ ਹੈ, ਬਹੁਤ
ਠੀਕ।